ਉੱਥੇ ਲਾਉਣ ਦਿੱਤਾ ਬੂਥ, ਉੱਥੇ ਲਾਉਣ ਨਹੀਂ ਦਿੰਦੇ ਹੈਗੇ।
ਵੱਖੋ ਵੱਖਰਾ ਕਰਦੇ 200 ਕਿਲੋਮੀਟਰ। ਤੂੰ ਬਾਈ ਆ ਨਾ? ਹਾਂ, ਠੀਕ ਹੈ ਜੀ। ਤੇ ਆਪਣੀ ਸੋਚ ਸਮਝ ਦੇ ਨਾਲ ਵੋਟ ਪਾਉਣੀ ਆਪਾਂ, ਠੀਕ ਹੈ ਜੀ। ਜਿਹਨੂੰ ਤਾਂ ਚੰਗਾ ਲੱਗੇ ਉਹਨੂੰ ਵੋਟ ਪਾਇਓ। ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ, ਪਿੰਡ ਸੁਲਤਾਨਵਿੰਡ, ਆਮ ਆਦਮੀ ਪਾਰਟੀ, ਹਲਕਾ ਦੱਖਣੀ, ਪ੍ਰਧਾਨ ਕਿਸਾਨ ਯੂਨੀਅਨ।
ਸਰ, ਜਿਵੇਂ ਅੱਜ ਇਲੈਕਸ਼ਨ ਦਾ ਦੌਰ ਆ, ਕਿੰਨੇ ਕੁ ਪਰਸੈਂਟ ਵੋਟ ਪੈ ਚੁੱਕੀ ਹੈ?
ਮੈਂ ਵੋਟਰ ਸਪੋਰਟਰਾਂ ਤੋਂ ਪਤਾ ਲੱਗਾ ਵਾ ਕਿ 30 ਤੋਂ 35% ਵੋਟ ਪੈ ਚੁੱਕੀ ਹੈ ਹੁਣ ਤੱਕ। ਉਮੀਦ ਹੈ ਕਿ 60 ਤੋਂ 55% ਵੋਟ ਜਾਊਗੀ ਗਰਮੀ ਦੇ ਕਾਰਨ। ਕੋਈ ਵੋਟ ਸਪੋਰਟਰ ਵੀ ਉਹ ਧੁੱਪ ਨਹੀਂ ਵੇਖ ਰਹੇ, ਛਾਂ ਨਹੀਂ ਵੇਖਣ ਦੇ, ਹੁੰਮ ਹੁਮਾ ਕੇ ਘਰੋਂ ਵੋਟਾਂ ਨੂੰ ਪਾਉਣ ਨਿਕਲੇ ਹੋਏ। ਕੀ ਮੁਕਾਬਲਾ ਹੀ ਸਾਡਾ ਕਿਸੇ ਨਾਲ ਨਹੀਂ ਹੈਗਾ, ਨਾ ਕਾਂਗਰਸ ਨਾਲ, ਅਕਾਲੀਆਂ ਨਾਲ, ਨਾ ਭਾਜਪਾ ਨਾਲ। ਐਤਕੀਂ ਤੇ ਆਮ ਆਦਮੀ ਕੰਮ ਦੇ ਹਿਸਾਬ ਦੇ ਨਾਲ ਵੋਟ ਇੱਕ ਤਰਫਾ ਹੀ ਪੈ ਰਹੀ ਹੈ। ਮਤਲਬ ਤੁਸੀਂ ਵੇਖੇ ਜਾਵਾ ਸੜਕ ਤੇ ਅਸੀਂ ਅੱਜ ਬੈਠੇ ਆ ਨਾ, ਇੱਥੇ ਸਾਡੀਆਂ ਘਰ ਵਾਲੀਆਂ ਵਿਆਹੀਆਂ ਨੂੰ 25 25 30 ਸਾਲ ਹੋ ਗਏ ਸੀਗੇ, ਕਦੀ ਰੋਡ ਨਹੀਂ ਬਣੇ ਸੀਗੇ। ਉਹ ਕਹਿੰਦੇ ਸਾਨੂੰ ਆਦਤ ਪੈ ਚੁੱਕੀ ਹੈ। ਪਰ ਐਤਕੀਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਹਨਾਂ ਨੇ ਵਿਕਾਸ ਵੱਲੋਂ ਤੇ ਕੋਈ ਕਮੀ ਨਹੀਂ ਛੱਡੀ। ਜੇ ਕੋਈ ਰਹਿ ਜਾਂਦਾ ਵਿਕਾਸ, ਕਿਸੇ ਦੀ ਗਲੀ ਰਹਿ ਗਈ ਆ, ਉਹ ਵੀ ਮਤਲਬ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ ਦੇਵੇਗੀ, ਇੱਕ ਵੀ ਨੁੱਕਰ ਛੱਡੀ ਨਹੀਂ ਜਾਵੇਗੀ। ਆਪਣੇ ਸੀਐਮ ਸਾਹਿਬ ਨੇ ਐਲਾਨ ਕਰ ਦਿੱਤਾ ਆ ਕਿ ਅਕਤੂਬਰ ਦੀ ਪਹਿਲੀ ਤਾਰੀਖ ਨੂੰ, ਪਹਿਲਾਂ 1000 ਕਿਹਾ ਸੀ, ਉਹਨਾਂ ਕਿਹਾ ਕਿ ਐਤਕੀਂ ਅਸੀਂ 1100 ਰੁਪਈਆ ਦੇਵਾਂਗੇ। ਪਹਿਲਾਂ 1000 ਦੇਣਾ ਸੀ, ਉਹਨਾਂ ਨੇ ਐਲਾਨ ਕਰਤਾ ਕਿ ਅਸੀਂ 1100 ਰੁਪਈਆ ਦੇਵਾਂਗੇ ਅਕਤੂਬਰ ਦੀ ਪਹਿਲੀ ਤਰੀਕ ਨੂੰ ਬੀਬੀਆਂ ਦਾ। ਪਿਛਲੀਆਂ 70 ਸਾਲ ਦੀਆਂ ਜਿਹੜੀਆਂ ਪਾਰਟੀ, ਵਿਰੋਧੀ ਪਾਰਟੀਆਂ ਸੀਗੀਆਂ ਨਾ, ਉਹਨਾਂ ਦੇ ਵਿਕਾਸ ਵੱਲੋਂ ਤਾਂ ਤੁਸੀਂ ਨਾ ਸੀ ਬਰਾਬਰ। ਮਤਲਬ ਕਹਿੰਦੇ ਕਿ ਕੁਛ, ਉਹ ਕਰਦੇ ਕੁਛ ਹੀ। ਮਤਲਬ 5 ਸਾਲ ਲੰਘਦੇ ਸੀ, ਜਿਹੜੇ 1-2 ਮਹੀਨੇ ਦੇ ਨਾ, ਉਦੋਂ ਵਿਕਾਸ ਕਰਦੇ ਸੀਗੇ, ਮਤਲਬ ਥੋੜ੍ਹਾ ਜਿਹਾ ਕਰਤਾ ਮਾੜਾ ਮੋਟਾ। ਉਹ ਕਹਿੰਦੇ ਕਿ ਅਸੀਂ ਇਹਦੇ ਸ਼ਰਾਬ ਨਾਲ ਜਾਂ ਪੈਸਿਆਂ ਨਾਲ ਵੋਟਾਂ ਲੈ ਲੈਣੀਆਂ, ਸਾਨੂੰ ਕੰਮ ਕਰਨ ਦੀ ਕੀ ਲੋੜ ਆ। ਪਰ ਆਮ ਆਦਮੀ ਪਾਰਟੀ ਨੇ ਪਹਿਲਿਆਂ ਦਿਨ ਤੋਂ ਹੀ, ਮਤਲਬ ਸ਼ੁਰੂਆਤ ਤੋਂ ਹੀ ਕੰਮ ਸ਼ੁਰੂ ਕਰਤੇ ਸੀ ਕਰਨੇ।
ਸਰ, ਇੱਕ ਨਾ ਮਾਨ ਸਾਹਿਬ ਦੀ ਸਪੀਚ ਸੀ ਕਿ ਅਗਰ ਆਪਾਂ ਇਲੈਕਸ਼ਨ ਦੇ ਵਿੱਚ ਲੜਨਾ ਚਾਹੁੰਦੇ ਤੇ ਵੋਟਾਂ ਤੋਂ ਕੁਝ ਮਹੀਨੇ ਪਹਿਲਾਂ ਅਸੀਂ 1000 ਰੁਪਇਆ ਪਾ ਸਕਦੇ ਸੀ, ਪਰ ਉਹਨਾਂ ਨੇ ਆਪਣੇ ਵਾਅਦੇ ਖਰੇ ਕੀਤੇ ਕਿ ਵੋਟਾਂ ਤੋਂ ਬਾਅਦ ਇੱਕ ਵਾਰੀ 1100 ਕਮਾਉਣਗੇ। ਕੀ ਗੱਲ ਇਹ ਲਫ਼ਜ਼ ਸਹੀ ਸੀ ਉਹਨਾਂ ਦੇ?
ਇਹ ਸਹੀ, ਪਤਾ ਕਿ ਉਹਨਾਂ ਨੇ ਕੰਮ ਦੇ ਹਿਸਾਬ ਨਾਲ ਜਿੱਦਾਂ ਵਿਕਾਸ ਕੀਤੇ ਆ, ਉਹਨਾਂ ਨੇ ਹੁਣ ਮਤਲਬ ਵਿਕਾਸ ਦੇ ਹਿਸਾਬ ਦੇ ਨਾਲ ਹੀ ਮਤਲਬ ਕੰਮ ਕਰਨਗੇ ਉਹ, ਕਿਉਂਕਿ ਉਹਨਾਂ ਪੈਸਾ ਨਹੀਂ ਮਾਇਨੇ ਰੱਖਦਾ ਕਿ ਵੋਟਾਂ ਨੂੰ ਇਹ ਚਾਹੀਦਾ ਕਿ ਵੋਟਰਾਂ ਨੂੰ ਕਿ ਉਹਨਾਂ ਨੇ ਪਹਿਲ ਦੇ ਆਧਾਰ ਤੇ ਸਾਨੂੰ ਅੰਮ੍ਰਿਤਸਰ ਨੂੰ ਪਤਾ ਕੀ ਵਰਦਾਨ ਮਿਲ ਰਿਹਾ। ਸਾਡਾ ਜਿਹੜਾ ਨਹਿਰ ਵਾਲਾ ਪੁਲ ਨਹੀਂ, ਸੁਲਤਾਨਵਿੰਡ ਵਾਲਾ ਪੁਲ, ਇੱਥੇ ਵੀ ਰੋਡ ਬਣ ਚੱਲਿਆ, ਪੁਲ ਬਣ ਚੱਲਿਆ, ਜਿਹੜੀ ਸਾਡੀ ਟ੍ਰੈਫਿਕ ਸੀਗੀ। ਇਧਰੋਂ ਆਪਾਂ ਚੱਲੀਏ ਨਿਊ ਅੰਮ੍ਰਿਤਸਰ ਸਾਹਮਣੇ ਜਿੱਥੇ ਟ੍ਰੈਫਿਕ ਲੱਗ ਰਹੀ, ਉੱਥੇ ਵੀ ਪੁਲ ਬਣਾ ਲਿਆ। ਉਧਰੋਂ ਭੋੜੂ ਵਾਲਾ ਪੁਲ ਥੱਲੇ ਜਿਹੜਾ ਝਬਾਲੂ ਰਾਹ ਜਾਣਾ, ਉੱਥੇ ਵੀ ਮਤਲਬ ਚਾਰ ਪੁਲ ਪਾਸ ਕਰਤੇ ਤੇ ਡਾਕਟਰ ਇੰਦਰਜੀਤ ਸਿੰਘ ਨਿੱਝਰ ਨੇ ਆਪਣੇ ਹਲਕੇ 100 ਦੇ ਵਿੱਚ। ਤੇ ਸਾਨੂੰ ਇੰਨਾ ਵਿਕਾਸ ਮਿਲ ਰਿਹਾ ਵਾ ਤੇ ਲੋਕ ਖੁਦ ਮੁਹਾਰੇ ਆਪ ਸਾਡੇ ਕੋਲ ਖੜੇ ਆ ਵੋਟਰ ਪਾਉਣ ਵਾਸਤੇ। ਅੱਜ ਇੱਥੇ ਨਾ ਅਸੀਂ ਸਾਰੇ ਬੈਠੇ ਭਰਾ, ਕੋਈ ਅਕਾਲੀ ਨਹੀਂ, ਕੋਈ ਕਾਂਗਰਸ ਨਹੀਂ, ਕੋਈ ਆਮ ਆਦਮੀ ਪਾਰਟੀ। ਸਾਡਾ ਭਾਈਚਾਰਕ ਸੁਲਤਾਨਵਿੰਡ ਦਾ ਇੱਕ ਤਰਫਾ ਮੈਚ ਹੋ ਗਿਆ ਵਾ ਕਿ ਆਮ ਆਦਮੀ ਪਾਰਟੀ ਨੂੰ ਵੋਟਾਂ ਪੈਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ ਦੇ ਕੰਮ ਵੇਖੋ ਜਿਹੜੇ ਅਸੀਂ 2 ਸਾਲਾਂ 'ਚ ਕਰ ਦਿੱਤੇ ਆ। ਜਿਹੜੀਆਂ ਪੁਰਾਣੀਆਂ ਪਾਰਟੀਆਂ ਸੀ, ਉਹ 5-5 ਸਾਲ ਜਦੋਂ ਬੀਤ ਜਾਂਦੇ ਸੀ ਤੇ ਉਦੋਂ ਸ਼ੁਰੂ ਕਰਦੀਆਂ ਸੀ। ਅਸੀਂ ਆਉਂਦੇ ਹੀ ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਸੀ, ਪੂਰੇ ਕਰਨੇ ਚਾਲੂ ਕਰ ਦਿੱਤੇ। ਬਿਜਲੀ ਦਾ ਵਾਅਦਾ ਕੀਤਾ ਸੀ, ਉਹ ਪੂਰਾ ਕਰ ਦਿੱਤਾ। ਮੁਹੱਲਾ ਕਲੀਨਿਕਾਂ ਦਾ ਵਾਅਦਾ ਕੀਤਾ ਸੀ, ਉਹ ਪੂਰਾ ਕਰ ਦਿੱਤਾ। ਉਸ ਤੋਂ ਬਾਅਦ ਜਿਹੜੇ ਟੋਲ ਪਲਾਜ਼ੇ ਆ, ਜਿਹੜੇ ਅਸੀਂ ਵਾਅਦੇ ਨਹੀਂ ਕੀਤੇ, ਫਿਰ ਵੀ ਟੋਲ ਪਲਾਜ਼ੇ ਨਜਾਇਜ਼ ਲੱਗ ਰਹੇ ਸੀ, ਉਹ ਵੀ ਬੰਦ ਕਰਾਏ ਨੇ ਤੇ ਨੌਕਰੀਆਂ 40,000 ਪੰਜਾਬ ਸਰਕਾਰ ਨੇ ਦਿੱਤੀਆਂ। ਇਹਨਾਂ ਕੰਮਾਂ ਨੂੰ ਦੇਖਦੇ ਹੋਏ ਮੈਂ ਅਪੀਲ ਕਰਦਾ ਵੀ ਆਮ ਆਦਮੀ ਪਾਰਟੀ ਨੂੰ ਵੱਧ ਚੜ੍ਹ ਕੇ ਵੋਟ ਪਾਈਏ ਤੇ ਹੋਰ ਹੱਥ ਮਜ਼ਬੂਤ ਬਣਾਈਏ। ਕੰਮ ਦੇਖੋ, ਅਸੀਂ ਕਹਿੰਦੇ ਵੀ ਕੰਮ ਨੂੰ ਵੋਟ ਪਾਓ। ਇਹ ਵੇਖੋ, ਉਹਨਾਂ ਦੇ 70 ਸਾਲਾਂ 'ਚ ਕਿੰਨੇ ਕੰਮ ਹੋਏ ਤੇ ਆਮ ਆਦਮੀ ਪਾਰਟੀ ਨੇ 2 ਸਾਲਾਂ 'ਚ ਕਿੰਨੇ ਕੰਮ ਕੀਤੇ ਆ। ਕੰਮ ਵੇਖੋ, ਬੰਦਾ ਨਾ ਵੇਖੋ, ਕੰਮ ਕੀ ਵੀ ਆਪਾਂ ਨੂੰ, ਸਾਨੂੰ ਤੇ ਆਮ ਪਬਲਿਕ ਨੂੰ ਕੰਮ ਨਾਲ ਮਤਲਬ ਆ। ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ ਤੇ ਹੋਰ ਇਸ ਤੋਂ ਵੱਧ ਜਦੋਂ ਐਮਪੀ ਬਣ ਗਏ ਤੇ ਇਸ ਤੋਂ ਡਬਲ ਕੰਮ ਹੋਣੇ ਹੋਣੇ।
ਮੈਂ ਅਮਨਜੀਤ ਸਿੰਘ ਕੰਗ, ਵਰਕਰ ਆ ਆਮ ਆਦਮੀ ਪਾਰਟੀ ਤੋਂ, ਤੇ ਸਾਨੂੰ ਅੱਜ ਇਹ ਆ ਵੀ ਗਰਮੀ ਦੇ ਬਹੁਤ ਜ਼ਿਆਦਾ ਗਰਮੀ ਹੋਣ ਕਾਰਨ VOTING ਸਾਰੀ 40 ਤੋਂ 35 40% ਹੋਈ ਆ ਤੇ ਵਾਰਡ ਨੰਬਰ 40 ਵਿੱਚ ਚਲੋ ਫਿਰ ਵੀ ਵਰਕਰਾਂ ਨੇ ਬੜੀ ਮਿਹਨਤ ਕੀਤੀ ਆ ਤੇ ਜਿੰਨੀ ਸਾਡੀ ਟੀਮ ਹੈ ਸਾਰੀ ਇਸ ਚੀਜ਼ ਨੂੰ ਪੂਰਾ ਦੱਬ ਕੇ ਕਰ ਰਹੀ ਕੰਮ। ਸਵੇਰ ਦਾ ਇਸ ਚੀਜ਼ ਤੇ ਪੂਰਾ ਜ਼ੋਰ ਲਾਇਆ ਵੀ ਅਸੀਂ ਕਿਸ ਤਰ੍ਹਾਂ ਵੋਟ ਪਵਾਈ ਜਾਵੇ, ਕਿਉਂਕਿ ਵੋਟ ਜਿਹੜਾ ਪਵਾਵਾਂਗੇ ਤੇ ਫਿਰ ਸਾਨੂੰ ਪਤਾ ਲੱਗੂ ਵੀ ਸਾਡੇ ਅਧਿਕਾਰਾਂ ਦਾ ਮੁੱਲ ਆ ਨਾ ਵੋਟ ਤੋਂ ਮਿਲਣਾ ਵਾ, ਤੇ ਅਧਿਕਾਰ ਸਾਡੇ ਜਿੰਨੇ ਵੀ ਆ ਸਾਡੀ ਵੋਟ ਤੇ ਹੀ ਆ। ਤੇ ਲੋਕਾਂ ਨੂੰ ਕੱਢ ਕੱਢ ਕੇ ਬਾਹਰ ਲਿਆਉਣੇ, ਕਿਸੇ ਤਰ੍ਹਾਂ ਵੋਟਾਂ ਪੈਂਦੀਆਂ ਜਾਣ। ਸਮਾਂ ਰਹਿ ਗਿਆ, 4 ਵੱਜ ਗਏ ਹੁਣ ਤੇ 35 40% ਵੋਟ ਪੈ ਗਈ ਆ ਤੇ ਕੋਸ਼ਿਸ਼ ਆਪਣੀ ਵੀ ਪੂਰੀ ਅੱਜ ਸਾਡੀ 80-90% ਵੋਟ ਪਵੇ। ਦੇਖੋ, ਹਰ ਇੱਕ ਦਾ ਹੱਕ ਵਾ ਆਪਣੀ ਪ੍ਰਚਾਰ ਕਰਨਾ ਤੇ ਸੋ ਕੋਈ ਗੱਲ ਨਹੀਂ, ਜਿੱਥੇ ਕਿਸੇ ਨੂੰ ਚੰਗਾ ਲੱਗਦਾ ਵੋਟ ਪਾਉਣਗੇ। ਅਸੀਂ ਆਪਣੀ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਦੇ ਹਾਂ, ਅਸੀਂ ਕਹਾਂਗੇ ਝਾੜੂ ਨੂੰ ਵੋਟ ਪਾਓ ਤੇ ਕਿਉਂਕਿ ਸਾਨੂੰ ਪਤਾ ਵਾ ਅਸੀਂ ਜਿੰਨੇ ਚਿਰ ਸਾਨੂੰ ਟਾਈਮ ਮਿਲਿਆ ਸੀ, 2 ਸਾਲਾਂ 'ਚ ਸਾਡੀ ਸਰਕਾਰ ਨੇ ਕੰਮ ਕੀਤੇ ਆ। ਜੇ ਤੁਹਾਨੂੰ ਲੱਗਦਾ ਸੀ ਕਿ ਕੰਮ ਕੀਤਾ ਤਾਂ ਸਾਨੂੰ ਵੋਟ ਪਾਓ, ਜੇ ਤੁਹਾਨੂੰ ਲੱਗਦਾ ਸੀ ਕੰਮ ਨਹੀਂ ਕੀਤਾ ਸਾਨੂੰ ਵੋਟ ਨਾ ਪਾਓ। ਬਸ ਸਾਡਾ
ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਦੀਪ ਸਿੰਘ ਰਾਜੋ, ਵਾਰਡ 41, ਹਲਕਾ ਦੱਖਣੀ। VOTING ਜਿਹੜੀ ਸਵੇਰੇ ਹੋਈ ਹੈ, ਉਹ ਤੇ ਤੇਜ਼ੀ ਨਾਲ ਵਧੀ ਸੀ ਉਹਦੀ ਰੀਡਿੰਗ, ਤੇ ਬਾਅਦ ਚ ਜਿਉਂ-ਜਿਉਂ ਧੁੱਪ ਪਈ ਹੈ ਤੇ ਜਿਉਂ-ਜਿਉਂ ਗਰਮੀ ਜ਼ਿਆਦਾ ਹੋਈ ਹੈ, ਤਿਉਂ-ਤਿਉਂ ਥੋੜ੍ਹੀ ਜਿਹੀ ਉਹਦੀ ਸਪੀਡ ਘਟੀ ਸੀ। ਹੁਣ ਤੱਕ ਮੋਸਟ ਜਿਹੜੀ ਹੈ 40-45 ਦੇ ਵਿੱਚ ਰਿਕਾਰਡਿੰਗ ਹੋਈ ਹੈ।
ਸਰ, ਜਿਵੇਂ ਵੋਟਾਂ ਵਾਲੇ ਆਪਦੀ ਡਿਊਟੀ
ਸਰ, ਸਾਡਾ ਤੇ ਜਿਹੜਾ ਟਾਈਮ ਸੀ ਉਹ 7 ਵਜੇ ਤੋਂ ਹੀ ਚਾਲੂ ਹੋ ਗਿਆ ਸਵੇਰ ਤੋਂ, ਤੇ ਹੁਣ ਜਿੰਨਾ ਚਿਰ ਤੱਕ ਵੋਟਾਂ ਕੰਪਲੀਟ ਨਹੀਂ ਹੁੰਦੀਆਂ, ਓਨਾ ਚਿਰ ਡਿਊਟੀ ਚਾਲੂ ਹੀ ਹੈ ਸਾਡੀ।
ਕਿੰਨੇ ਵਜੇ ਤੱਕ ਵੋਟਾਂ?
ਮੇਰੇ ਖਿਆਲ 6 ਵਜੇ ਤੱਕ ਟਾਈਮ ਹੈਗਾ ਜੀ ਸਰਕਾਰੀ।
ਉਮੀਦ ਹੈ ਕਿ 100% ਵੋਟ ਹੋਏਗੀ ਕਿ 40% ਹੋਏਗੀ?
ਨਹੀਂ ਸਰ, ਇੰਨੀ ਨਹੀਂ ਉਮੀਦ ਹੁੰਦੀ, ਇਹੋ ਹੀ ਲਮਸਮ ਹੁੰਦਾ ਹੈ ਜੀ, ਜੇ ਜ਼ਿਆਦਾ ਤੋਂ ਜ਼ਿਆਦਾ 40 ਜਾਂ 45 ਜਾਂ ਮੋਸਟਲੀ 50 ਦੇ ਲਾਗੇ ਲਾਗੇ ਹੋ ਜਾਂਦੀ ਹੈ।
ਇਹ ਇੰਨੀ ਘੱਟ ਵੋਟਿੰਗ ਕਿਉਂ ਹੋ ਰਹੀ?
ਸਰ, ਗਰਮੀ ਬਹੁਤ ਹੀ ਜ਼ਿਆਦਾ ਆ, ਲੋਕਾਂ ਦਾ ਇੰਟਰਸਟ ਵੀ ਬਹੁਤ ਘੱਟ ਹੈਗਾ ਆ, ਲੋਕੀ ਧਿਆਨ ਵੀ ਜ਼ਿਆਦਾ ਕੁਝ ਨਹੀਂ ਦੇ ਰਹੇ। ਗਰਮੀ ਦੇ ਕਾਰਨ ਲੋਕੀ ਬਿਲਕੁਲ ਘਰਾਂ 'ਚ ਸੇਫ ਹੋ ਕੇ ਬੈਠੇ। ਵੋਟਿੰਗ ਉਹ 40 45 ਦੇ ਹਿਸਾਬ ਨਾਲ ਹੋ ਹੀ ਗਈ ਹੈ ਤੇ ਗਾਂਹ ਜਾ ਕੇ 50 ਤੱਕ ਹੋ ਜਾਏਗਾ। ਜਿਹੜਾ ਸਿਲਸਿਲਾ ਹੈਗਾ ਆ, ਉਹ ਕੋਈ ਜਿਹੜੀਆਂ ਉਹ ਪਾਰਟੀਆਂ ਦੇ ਵਿੱਚ ਜ਼ਿਆਦਾ ਰੁਝਾਨ ਹੈਗਾ ਆ ਜਿਹੜੀਆਂ ਦਾ ਆਮ ਸੰਗਤਾਂ ਵਿੱਚ ਬਿਲਕੁਲ ਰੁਝਾਨ ਨਹੀਂ ਹੈਗਾ। ਜਿਹੜੀ ਪਾਰਟੀ ਦਾ ਆਮ ਪਬਲਿਕ ਵਿੱਚ ਰੁਝਾਨ ਨਹੀਂ ਹੈਗਾ, ਉਹ ਪੈਸੇ ਦਾ ਸਹਾਰਾ ਲੈਂਦੀਆਂ ਨੇ। ਜਿਹੜੀਆਂ ਅਦਰਵਾਈਜ਼ ਜਿਹੜੇ ਕੰਮ ਕਰਾਉਂਦੀਆਂ ਨੇ ਤੇ ਜਨਤਾ ਦੇ ਵਿੱਚ ਵਿਚਰਦੀਆਂ ਨੇ, ਉਹ ਇਹੋ ਜਿਹੇ ਕੰਮ ਦਾ ਸਹਾਰਾ ਨਹੀਂ ਲੈਂਦੀਆਂ। ਤੇ ਬਹੁਤ ਜਿਹੜੇ ਇਲਾਕਾ ਨਿਵਾਸੀ ਨੇ, ਉਹ ਇਸ ਗੱਲ ਨੂੰ ਸਮਝਦੇ ਨੇ ਤੇ ਜਿਹੜੀਆਂ ਪਾਰਟੀਆਂ ਪੈਸਾ ਵੰਡਦੀਆਂ ਨੇ, ਉਹ ਪੈਸਾ ਜਿਹੜੀਆਂ ਪਾਰਟੀਆਂ ਨੇ ਉਹ ਬਿਲਕੁਲ ਚੋਰ ਨੇ, ਤੇ ਜਿਹੜੀਆਂ ਪਾਰਟੀਆਂ ਸਾਫ਼ ਸੁਥਰੀ ਛਵੀ ਵਾਲੀਆਂ ਨੇ, ਉਹ ਇਸ ਕੰਮ ਦੇ ਵਿੱਚ ਬਿਲਕੁਲ ਨਹੀਂ ਆਉਂਦੀਆਂ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਵਾਰਡ ਨੰਬਰ 40। ਵੋਟ ਸਾਡੀ 40 ਤੋਂ 42% ਪੈ ਗਈ ਸਰ। ਔਰ ਲੋਕਾਂ ਦੇ ਵਿੱਚ ਉਤਸ਼ਾਹ ਇੰਨਾ ਕੁ ਸੀਗਾ ਕਿ ਗਰਮੀ ਹੋਣ ਦੇ ਬਾਵਜੂਦ ਵੀ ਲੋਕੀ ਵੋਟ ਘਰਾਂ ਤੋਂ ਜਲਦੀ ਜਲਦੀ ਨਿਕਲ ਕੇ ਠੰਡੇ ਠੰਡੇ, ਯਾਨੀ ਕਿ 11 ਵਜੇ ਤੱਕ ਸਾਡੀ ਜਿਹੜੀ ਉਹ 30 35% ਸਾਡੀ ਵੋਟ। ਸਾਨੂੰ ਮੰਤਰੀ ਬਹੁਤ ਚੰਗੇ ਮਿਲੇ ਆ ਜੀ, ਧਾਲੀਵਾਲ ਸਾਹਿਬ, ਇਹ ਸਾਡੀ ਸਾਰੀ ਗੱਲ ਸੁਣਨਗੇ। ਔਰ ਤਲਬੀਰ ਸਿੰਘ ਗਿੱਲ ਦੇ ਆਉਣ ਨਾਲ ਸਾਡਾ ਹੋਰ ਵੀ ਕਿਦਾਂ ਉਤਸ਼ਾਹ ਵੱਧ ਗਿਆ ਔਰ ਇੰਨੀ ਮਜ਼ਬੂਤੀ ਮਿਲ ਗਈ ਆ ਕਿ ਸਾਡੀ VOTING ਜਿਹੜੀ ਆ ਜ਼ਿਆਦਾ ਪੋਲ ਹੋਈ ਪਰਸੈਂਟੇਜ।